ਦੇਖੋ, ਹੈ ਤਾਂ ਥੋੜਾ ਜਿਹਾ ਡਿਬੇਟ ਵਾਲਾ ਵਿਸ਼ਾ, ਲੇਕਿਨ ਫਿਰ ਵੀ ਗੱਲ ਕਰਨੀ ਬਣਦੀ ਹੈ, ਕਿਉਂਕਿ ਅੱਗੇ ਅੱਗੇ ਦੁਨੀਆ ਦੇ ਵਿੱਚ ਇਹੀ ਕੁਝ ਹੋਣਾ ਵਾ। ਤੇ ਮੈਂ ਜਾਣਨਾ ਚਾਹੂੰਗਾ ਤੁਹਾਡੇ ਸਾਰਿਆਂ ਦੀ ਇਸ ਚੀਜ਼ ਬਾਰੇ ਕੀ ਰਾਏ ਹੈ। ਇੱਕ ਮੁੰਡਾ ਜਿਸ ਦਾ ਵਿਆਹ ਸੀ, ਉਸ ਦਾ ਬਾਪ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ, ਤੇ ਉਸ ਦੇ ਵਿਆਹ ਦੇ ਦੌਰਾਨ ਜਿਨ੍ਹਾਂ ਲੋਕਾਂ ਨੇ ਉਹਦੇ ਵਿਆਹ ਵਾਲੀ ਐਲਬਮ ਸ਼ੂਟ ਕੀਤੀ, ਉਹਨਾਂ ਨੇ ਉਸ ਮੁੰਡੇ ਦੀ ਉਸ ਦੇ ਬਾਪ ਦੇ ਨਾਲ ਇੱਕ ਵੀਡੀਓ ਵੀ ਬਣਾਤੀ ਅਤੇ ਉਹ ਵੀਡੀਓ ਬਣਾਈ ਗਈ ਸੀ A I ਦੀ ਮਦਦ ਦੇ ਨਾਲ। ਵੀਡੀਓ ਇਦਾਂ ਲੱਗ ਰਹੀ ਸੀ ਕਿ ਉਸ ਦਾ ਬਾਪ ਅਸਲ 'ਚ ਇਸ ਵਕਤ ਦੁਨੀਆ ਦੇ ਵਿੱਚ ਹੈ, ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਨਹੀਂ। ਮੁੰਡੇ ਦੇ ਐਕਸਪ੍ਰੈਸ਼ਨ ਨੂੰ ਦੇਖ ਕੇ ਤਾਂ ਕਿਹਾ ਨਹੀਂ ਜਾ ਸਕਦਾ ਕਿ ਉਹ ਬੜਾ ਹੀ ਖੁਸ਼ ਆ ਜਾਂ ਇਮੋਸ਼ਨਲ ਆ ਜਾਂ ਕਿਵੇਂ ਆ, ਬਟ ਬਹੁਤ ਸਾਰੇ ਲੋਕਾਂ ਦਾ ਕਹਿਣਾ ਇਦਾਂ ਵਾ ਕਿ ਜਦੋਂ ਵੀ ਆਪਣੇ ਘਰ ਦਾ ਮੈਂਬਰ ਕੋਈ ਚਲੇ ਜਾਂਦਾ ਵਾ, ਆਪਾਂ ਨੂੰ ਉਸ ਦੀਆਂ ਅਸਲੀ ਯਾਦਾਂ ਦੇ ਨਾਲ ਸਮਾਂ ਗੁਜ਼ਾਰਨਾ ਚਾਹੀਦਾ, ਨਾ ਕਿ ਉਸ ਦੇ ਨਾਲ ਕੋਈ ਫੇਕ ਮੈਮਰੀਜ਼ ਕ੍ਰੀਏਟ ਕਰਨੀ ਚਾਹੀਦੀਆਂ ਇਦਾਂ ਦੀਆਂ। ਆਪਾਂ ਨੂੰ ਮਜ਼ਬੂਤ ਦਿਲ ਕਰਕੇ ਉਹਨਾਂ ਨਾਲ ਖੁਸ਼ੀ ਨਾਲ ਅਲਵਿਦਾ ਕਹਿਣਾ ਚਾਹੀਦਾ। ਮੂਵੀ ਵਾਲਿਆਂ ਦਾ ਤਾਂ ਕੰਮ ਹੀ, ਉਹਨਾਂ ਨੇ ਅੱਗੇ ਜਾ ਕੇ ਤੁਹਾਨੂੰ ਇਹ ਵੀ ਕਿਹਾ ਕਰਨਾ ਕਿ ਦੇਖੋ ਸਰ, ਸਾਡੇ ਪੈਕੇਜ ਦੇ ਵਿੱਚ ਇਹ ਵੀ ਇਨਕਲੂਡਡ ਆ, ਜਿਹਦੇ ਐਕਸਟਰਾ ਸਰ ਤੀਹ ਤੋਂ ਚਾਲੀ ਹਜ਼ਾਰ ਆਉਣਗੇ, ਲੇਕਿਨ ਤੁਹਾਡੀ ਵੈਡਿੰਗ ਸੈਰੇਮਨੀ ਸਪੈਸ਼ਲ ਬਣ ਜੂਗੀ। ਉਹ ਤਾਂ ਤੁਹਾਡੇ ਇਮੋਸ਼ਨਸ ਨੂੰ ਕੈਸ਼ ਇਨ ਕਰਨਗੇ ਹੀ ਕਰਨਗੇ, ਉਹਨਾਂ ਦਾ ਕੰਮ ਆ, ਇਹਦੇ ਵਿੱਚ ਉਹਨਾਂ ਦੀ ਗਲਤੀ ਨਹੀਂ ਹੈ। ਦੇਖਣਾ ਤੇ ਤੁਹਾਨੂੰ ਪਵੇਗਾ ਕਿ ਤੁਸੀਂ ਕਿੰਨੇ ਕੁ ਮਜ਼ਬੂਤ ਹੋ ਜਾਂ ਤੁਹਾਡੀ ਇਸ ਚੀਜ਼ ਪ੍ਰਤੀ ਕੀ ਚੋਇਸ। ਕੀ ਤੁਸੀਂ ਆਪਣੇ ਮਾਤਾ ਪਿਤਾ ਨੂੰ ਇੱਕ ਫੇਕ ਤਰੀਕੇ ਨਾਲ ਖੁਦ ਨਾਲ ਖੜੇ ਦੇਖਣਾ ਚਾਹੁੰਦੇ ਹੋ, ਜਾਂ ਉਸ ਸਕਰੀਨ ਤੇ ਉਹ ਫੋਟੋਆਂ ਜਾਂ ਵੀਡੀਓ ਦਿਖਾਉਣਾ ਚਾਹੁੰਦੇ ਹੋ ਜੋ ਵਾਕਈ ਤੁਸੀਂ ਆਪਣੇ ਮਾਤਾ ਪਿਤਾ ਨਾਲ ਸ਼ੂਟ ਕੀਤੀਆਂ ਸੀ, ਜਾਂ ਫਿਰ ਤੁਸੀਂ ਆਪਣੀ ਵੈਡਿੰਗ ਸੈਰੇਮਨੀ ਦੇ ਲੋਕਾਂ ਨੂੰ ਦਿਖਾਉਣ ਨਾਲੋਂ ਖੁਦ ਦੇ ਦਿਲ ਵਿੱਚ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਇੱਕ ਰਿਸਪੈਕਟ ਦੇਵੋ?